ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਅਸੀਂ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣ ਲੱਗੇ ਹਾਂ, ਜਿਸ ਗੁਰਦੁਆਰਾ ਸਾਹਿਬ ਵਾਲੀ ਸਥਾਨ ਦੇ ਉੱਤੇ ਭਾਈ ਮੋਤੀ ਰਾਮ ਮਹਿਰਾ, ਜਿਨ੍ਹਾਂ ਦੇ ਵੱਲੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਤੇ ਧੰਨ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਲਾਉਣ ਦੀ ਸੇਵਾ ਕੀਤੀ ਜਾਂਦੀ ਆ। ਤੁਹਾਨੂੰ ਦੱਸ ਦਈਏ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਪਰਿਵਾਰ ਦੇ ਨਾਲ ਅਨੰਦਪੁਰ ਸਾਹਿਬ ਤੋਂ ਆਨੰਦਗੜ੍ਹ ਦਾ ਕਿਲ੍ਹਾ ਛੱਡਦੇ ਨੇ, ਤਾਂ ਸਰਸਾ ਨਦੀ ਦੇ ਉੱਤੇ ਵਿਛੋੜਾ ਪੈ ਜਾਂਦਾ ਹੈ ਅਤੇ ਉਸ ਤੋਂ ਬਾਅਦ ਜਿਹੜੇ ਮਾਤਾ ਗੁਜਰ ਕੌਰ ਜੀ ਅਤੇ ਉਹਨਾਂ ਦੇ ਨਾਲ ਛੋਟੇ ਸਾਹਿਬਜ਼ਾਦੇ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਉਹ ਵੱਖ ਹੋ ਜਾਂਦੇ ਨੇ ਅਤੇ ਕੁੰਮਾ ਬਾਸਕੀ ਦੀ ਜਿਹੜੇ ਛੰਨ ਦੇ ਵਿੱਚ ਜਾ ਕੇ ਉਹ ਰਾਤ ਗੁਜ਼ਾਰਦੇ ਨੇ। ਫਿਰ ਉਹਨਾਂ ਨੂੰ ਗੰਗੂ ਟੱਕਰ ਜਾਂਦਾ ਤੇ ਗੰਗੂ ਬ੍ਰਾਹਮਣ ਦੇ ਘਰ ਉਸ ਤੋਂ ਬਾਅਦ ਪਿੰਡ ਸਹੇੜੀ ਚਲੇ ਜਾਂਦੇ ਨੇ, ਜਿੱਥੇ ਜਾ ਕੇ ਗੰਗੂ ਬ੍ਰਾਹਮਣ ਦੀ ਜਿਹੜੀ ਨੀਤ ਬਦਲਦੀ ਆ ਅਤੇ ਉਹ ਮਾਤਾ ਗੁਜਰ ਕੌਰ ਜੀ ਕੋਲ ਜੋ ਮੋਹਰਾਂ ਵਾਲੀ ਪੋਟਲੀ ਹੁੰਦੀ ਆ, ਉਸ ਨੂੰ ਚੁੱਕ ਕੇ ਲੁਕੋ ਲੈਂਦਾ ਤੇ ਮਾਤਾ ਜਦੋਂ ਉਸ ਨੂੰ ਪੁੱਛਦੇ ਆ ਕਿ ਤੂੰ ਪੋਟਲੀ ਕਿੱਥੇ ਰੱਖੀ ਆ, ਤਾਂ ਗੰਗੂ ਟਾਲ ਮਟੋਲ ਕਰਨ ਲੱਗ ਜਾਂਦਾ ਤੇ ਗੰਗੂ ਕੋਤਵਾਲੀ ਜਾ ਕੇ ਸ਼ਿਕਾਇਤ ਕਰ ਦਿੰਦਾ ਹੈ, ਜਿਸ ਤੋਂ ਬਾਅਦ ਕੋਤਵਾਲੀ ਤੋਂ ਆ ਕੇ ਸਿਪਾਹੀ ਧੰਨ ਮਾਤਾ ਗੁਜਰ ਕੌਰ ਤੇ ਦੋਨੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਗ੍ਰਿਫਤਾਰ ਕਰਕੇ ਸਰਹੰਦ ਦੀ ਧਰਤੀ ਦੇ ਉੱਤੇ ਲੈ ਆਉਂਦੇ ਨੇ ਅਤੇ ਇੱਥੇ ਸੂਬਾ ਸਰਹੰਦ ਦੇ ਵੱਲੋਂ ਉਹਨਾਂ ਨੂੰ ਠੰਡੇ ਬੁਰਜ ਦੇ ਅੰਦਰ ਰੱਖਿਆ ਜਾਂਦਾ। ਕੜਾਕੇ ਦੀ ਪੈਂਦੀ ਪੋਹ ਦੀ ਠੰਡ ਦੇ ਅੰਦਰ ਠੰਡੇ ਬੁਰਜ ਦੇ ਵਿੱਚ ਬਿਨਾਂ ਕਿਸੇ ਕੱਪੜੇ ਤੋਂ, ਮੋਟੇ ਵਸਤਰ ਤੋਂ ਅਤੇ ਭੁੱਖੇ ਤਿਹਾਏ ਉਹਨਾਂ ਨੂੰ ਜਿਹੜਾ ਠੰਡੇ ਬੁਰਜ 'ਚ ਕੈਦ ਕੀਤਾ ਜਾਂਦਾ, ਤਾਂ ਜੋ ਇਹਨਾਂ ਤੋਂ ਈਨ ਮਨਾਈ ਜਾ ਸਕੇ। ਸੂਬਾ ਸਰਹੰਦ ਚਾਹੁੰਦਾ ਸੀ ਕਿ ਜਵਾਕਾਂ ਨੂੰ ਅਸੀਂ ਭੁੱਖਣ ਭਾਣੇ ਰੱਖ ਕੇ ਇਹਨਾਂ ਬੱਚਿਆਂ ਤੋਂ ਅਸੀਂ ਇਹਨਾਂ ਧਰਮ ਬਦਲਾ ਲਾਂਗੇ, ਪਰ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਜਿਹੜਾ ਹਕੂਮਤ ਦੇ ਵੱਲੋਂ ਜ਼ਬਰ ਢਾਇਆ ਗਿਆ, ਤਾਂ ਉਸ ਵਕਤ ਭਾਈ ਮੋਤੀ ਰਾਮ ਮਹਿਰਾ ਦੇ ਵੱਲੋਂ ਜਿਹੜੀ ਇਹ ਦੁੱਧ ਦੀ ਸੇਵਾ ਕੀਤੀ ਗਈ, ਤਾਂ ਭਾਈ ਮੋਤੀ ਰਾਮ ਮਹਿਰਾ ਦੇ ਵੱਲੋਂ ਜਿਹੜਾ ਆਪਣਾ ਘਰ ਦਾ ਸਾਰਾ ਕੁਝ ਗਹਿਣਾ ਗੱਟਾ ਵੇਚ ਕੇ ਉਸ ਸਮੇਂ ਦੇ ਸੰਤਰੀਆਂ ਸਿਪਾਹੀਆਂ ਨੂੰ ਦਿੰਦੇ ਸੀਗੇ ਅਤੇ ਫਿਰ ਉਹਨਾਂ ਨੂੰ ਦੁੱਧ ਲੈ ਕੇ ਜਾਣ ਦੀ ਇਜਾਜ਼ਤ ਮਿਲਦੀ ਸੀ। ਤਾਂ ਉਹ ਆਪਣੇ ਬੱਚਿਆਂ ਨੂੰ ਦੁੱਧ ਨਾ ਪਿਆ ਕੇ ਉਹ ਉਹਨਾਂ ਦੇ ਦੁੱਧ ਲੈ ਕੇ ਜਿਹੜਾ ਮਾਤਾ ਗੁਜਰ ਜੀ ਕੋਲ ਜਾਂਦੇ ਅਤੇ ਮਾਤਾ ਗੁਜਰ ਕੌਰ ਨੂੰ ਜਾ ਕੇ ਅਪੀਲ ਕਰਦੇ ਕਿ ਹੇ ਮਾਂ ਗੁਜਰੀ, ਤੂੰ ਖੁਦ ਵੀ ਦੁੱਧ ਛਕੋ ਅਤੇ ਆਪਣੇ ਲਾਲਾਂ ਨੂੰ ਵੀ ਦੁੱਧ ਛਕਾਓ। ਤੇ ਅੱਜ ਉਹਨਾਂ ਦੇ ਇਸੇ ਦੁੱਧ ਛਕਾਉਣ ਦੇ ਕਰਕੇ ਜਦੋਂ ਸੂਬਾ ਸਰਹੰਦ ਨੂੰ ਪਤਾ ਲੱਗਦਾ, ਤਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਭਾਈ ਮੋਤੀ ਰਾਮ ਮਹਿਰਾ ਦੇ ਪਰਿਵਾਰ ਨੂੰ ਵੀ ਜਿਹੜਾ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਂਦਾ। ਤਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਿੱਥੇ ਅੱਜ ਵੱਡੀ ਗਿਣਤੀ ਤੇ ਸੰਗਤ ਨਤਮਸਤਕ ਹੁੰਦੀ ਆ, ਤਾਂ ਉੱਥੇ ਹੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਇਸ ਗੁਰੂ ਘਰ ਦੇ ਅੰਦਰ ਉਹ ਦੋ ਪੁਰਾਤਨ ਗਲਾਸ ਵੀ ਸੰਭਾਲ ਕੇ ਰੱਖੇ ਗਏ ਨੇ, ਜਿਨ੍ਹਾਂ ਗਲਾਸਾਂ ਦੇ ਵਿੱਚ ਧੰਨ ਬਾਬਾ ਜੋਰਾਵਰ ਸਿੰਘ ਤੇ ਧੰਨ ਬਾਬਾ ਫਤਿਹ ਸਿੰਘ ਦੇ ਵੱਲੋਂ ਦੁੱਧ ਛਕਿਆ ਗਿਆ ਸੀ, ਮਾਤਾ ਗੁਜਰ ਕੌਰ ਜੀ ਦੇ ਵੱਲੋਂ ਦੁੱਧ ਛਕਿਆ ਗਿਆ ਸੀ, ਇਹ ਉਹ ਦੋ ਗਲਾਸ, ਉਹ ਨਿਸ਼ਾਨੀਆਂ ਇੱਥੇ ਜਿਹੜੀਆਂ ਰੱਖੀਆਂ ਹੋਈਆਂ ਨੇ ਅਤੇ ਇਸ ਦੇ ਨਾਲ ਜਿਹੜੀ ਇਹ ਪੇਂਟਿੰਗ ਬਣੀ ਹੋਈ ਹੈ, ਜਿਸ ਦੇ ਵਿੱਚ ਭਾਈ ਮੋਤੀ ਰਾਮ ਮਹਿਰਾ ਜੀ ਦੇ ਛੋਟੇ ਬੱਚੇ ਨੂੰ ਕੋਹਲੂ ਦੇ ਅੰਦਰ ਪੀੜਿਆ ਜਾ ਰਿਹਾ। ਤਾਂ ਸੂਬਾ ਸਰਹੰਦ ਦੇ ਵੱਲੋਂ ਪੂਰਾ ਪਰਿਵਾਰ ਕੋਹਲੂ ਦੇ ਅੰਦਰ ਪੀੜ ਦਿੱਤਾ। ਭਾਈ ਮੋਤੀ ਰਾਮ ਮਹਿਰਾ ਦੇ ਅੱਖਾਂ ਦੇ ਸਾਹਮਣੇ ਉਹਨਾਂ ਦੇ ਬੱਚੇ ਨੂੰ, ਨਿੱਕੇ ਜਿਹੇ ਬੱਚੇ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ। ਤਾਂ ਇਸ ਤਰੀਕੇ ਦੇ ਨਾਲ ਸੂਬਾ ਸਰਹੰਦ ਦੇ ਵੱਲੋਂ ਭਾਈ ਮੋਤੀ ਰਾਮ ਮਹਿਰਾ ਦੇ ਉੱਤੇ ਜਿਹੜਾ ਤਸ਼ੱਦਦ ਢਾਇਆ ਗਿਆ, ਭਾਈ ਮੋਤੀ ਰਾਮ ਮਹਿਰਾ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਦੀ ਜਿਹੜੀ ਇਹ ਸਜ਼ਾ ਦਿੱਤੀ ਗਈ। ਅੱਜ ਉਹਨਾਂ ਦੀ ਯਾਦ ਦੇ ਅੰਦਰ ਜਿੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਦੂਰ ਦੁਰਾਡਿਆਂ ਤੋਂ ਸੰਗਤਾਂ ਨਤਮਸਤਕ ਹੁੰਦੀਆਂ ਨੇ, ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੀਆਂ ਨੇ, ਠੰਡੇ ਬੁਰਜ ਦੇ ਵਿੱਚ ਜਾਂਦੀਆਂ ਨੇ, ਉੱਥੇ ਹੀ ਜਿਹੜੀਆਂ ਸੰਗਤਾਂ ਨੇ ਉਹ ਇੱਥੇ ਭਾਈ ਮੋਤੀ ਰਾਮ ਮਹਿਰਾ ਦੇ ਜਿਹੜਾ ਗੁਰਦੁਆਰਾ ਸਾਹਿਬ ਸਥਾਨ ਬਣਿਆ ਹੋਇਆ ਇਤਿਹਾਸਿਕ ਸਥਾਨ, ਇੱਥੇ ਆ ਕੇ ਦਰਸ਼ਨ ਦਿਦਾਰੇ ਕਰਦੀਆਂ ਨੇ ਅਤੇ ਭਾਈ ਮੋਤੀ ਰਾਮ ਮਹਿਰਾ ਦੀ ਯਾਦ ਦੇ ਅੰਦਰ ਸੰਗਤਾਂ ਦੇ ਵੱਲੋਂ ਜਗ੍ਹਾ ਜਗ੍ਹਾ ਦੇ ਉੱਤੇ, ਵੱਖ-ਵੱਖ ਥਾਵਾਂ ਦੇ ਉੱਤੇ ਦੁੱਧ ਦੇ ਲੰਗਰ ਲਗਾਏ ਜਾਂਦੇ ਨੇ। ਮੋਤੀ ਰਾਮ ਮਹਿਰਾ ਨੂੰ ਯਾਦ ਕੀਤਾ ਜਾਂਦਾ। ਜਿੱਥੇ ਗੰਗੂ ਬ੍ਰਾਹਮਣ ਹੋਇਆ, ਉੱਥੇ ਹੀ ਮੋਤੀ ਰਾਮ ਮਹਿਰਾ, ਜਿਸ ਨੇ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਜਿਸ ਨੇ ਆਪਣੀ ਪਰਵਾਹ ਨਹੀਂ ਕੀਤੀ। ਇਹ ਵੀ ਇਤਿਹਾਸ ਦੱਸਦਾ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਮਾਤਾ ਗੁਜਰ ਕੌਰ ਸ਼ਹੀਦ ਹੋ ਗਏ ਸਨ, ਤਾਂ ਉਹਨਾਂ ਦਾ ਜਦੋਂ ਅੰਤਿਮ ਸੰਸਕਾਰ ਕਰਨਾ ਸੀ ਤਾਂ ਉਸ ਵਕਤ ਦੀਵਾਨ ਟੋਡਰਮਲ ਦੇ ਨਾਲ ਮੋਤੀ ਰਾਮ ਮਹਿਰਾ ਅਤੇ ਉਸ ਦਾ ਪਰਿਵਾਰ ਲੱਗਿਆ ਸੀ, ਕਿਉਂਕਿ ਛੋਟੇ ਸਾਹਿਬਜ਼ਾਦੇ ਅਤੇ ਧੰਨ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਦੇ ਕੋਲੋਂ ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉੱਥੋਂ ਜਿਹੜੀਆਂ ਉਹਨਾਂ ਦੀਆਂ ਦੇਹਾਂ ਨੂੰ ਚੁੱਕ ਕੇ ਜਿਹੜਾ ਗੁਰਦੁਆਰਾ ਜੋਤੀ ਸਰੂਪ ਸਾਹਿਬ ਜਿੱਥੇ ਬਣਿਆ ਹੋਇਆ, ਮਹਿਜ ਤਕਰੀਬਨ 2 ਕਿਲੋਮੀਟਰ ਦੀ ਦੂਰੀ ਆ, 2 ਕਿਲੋਮੀਟਰ ਦੀ ਦੂਰੀ ਦੇ ਉੱਤੇ ਲਿਜਾ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਤਾਂ ਭਾਈ ਮੋਤੀ ਰਾਮ ਮਹਿਰਾ ਦੀ ਕੁਰਬਾਨੀ ਛੋਟੀ ਨਹੀਂ, ਉਹ ਵੀ ਸਿੱਖ ਧਰਮ ਦੇ ਅੰਦਰ ਬਹੁਤ ਵੱਡੀ ਕੁਰਬਾਨੀ ਮੰਨੀ ਜਾਂਦੀ ਆ। ਤਾਂ ਸੰਗਤ ਜੀ, ਤੁਹਾਨੂੰ ਉਸ ਗੁਰੂ ਘਰ ਦੇ ਦਰਸ਼ਨ ਕਰਵਾਏ ਨੇ ਅਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹਰ ਸਾਲ ਨਤਮਸਤਕ ਹੁੰਦੀਆਂ ਨੇ ਛੋਟੇ ਸਾਹਿਬਜ਼ਾਦੇ ਧੰਨ ਮਾਤਾ ਗੁਜਰ ਕੌਰ ਤੇ ਤਮਾਮ ਸਿੰਘਾਂ ਸ਼ਹੀਦਾਂ ਦੀ ਯਾਦ ਦੇ ਅੰਦਰ ਅਤੇ ਭਾਈ ਮੋਤੀ ਰਾਮ ਮਹਿਰਾ ਤੇ ਉਸਦੇ ਪਰਿਵਾਰ ਦੀ ਯਾਦ ਦੇ ਅੰਦਰ ਜਿਹੜੇ ਇੱਥੇ ਹਰ ਸਾਲ ਜਿਹੜੇ ਸੰਗਤਾਂ ਨਤਮਸਤਕ ਹੋ ਕੇ ਦਰਸ਼ਨ ਦਿਦਾਰੇ ਕਰਦੀਆਂ ਨੇ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajdeep Singh Bhullar.